ਓਕਾ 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 ਮੁਫਤ ਤੇ ਪੰਜਾਬ ਰੋਡ ਵਿੱਚ ਝੂਟੇ ਲੈਣ ਵਾਲੀਆਂ ਸਵਾਰੀਆਂ ਲਈ ਹੁਣ ਸਫ਼ਰ ਹੋ ਜਾਏਗਾ ਓਕਾ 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 ਕਿਉਂਕਿ ਪੰਜਾਬ ਰੋਡ ਵਿੱਚ ਪੀਆਰਟੀਸੀ ਤੇ ਹੋਰ বাস ਓਪਰੇਟ ਕਰਨੇ ਕਰਤਾ ਐਲਾਨ ਕਿ ਬਾਸ ਤੇ ਹੁਣ 52 ਸੀਟਾਂ ਤੇ 52 ਸਵਾਰੀਆਂ ਹੀ ਬਹਿਣਗੀਆਂ 52 ਸਵਾਰੀਆਂ ਹੀ ਬਹਿਣਗੀਆਂ 52 ਸਵਾਰੀਆਂ ਹੀ ਬਹਿਣਗੀਆਂ ਆਓ ਤੁਹਾਨੂੰ ਦਿਖਾਣੇ ਆ ਗੁਰਦਾਸਪੁਰ ਤੋਂ ਲਾਹਪ੍ਰੇਮ ਖੁਸ਼ੀ ਦੀ ਰਿਪੋਰਟ ਕੁੱਲ ਸਭ ਤੋਂ ਪਹਿਲਾਂ ਤੇ ਮੈਂ ਆਪਜੀ ਦੱਸਣਾ ਚਾਹੁੰਦਾ ਮੈਂ ਪਰਮਜੀਤ ਸਿੰਘ ਕੁਹਾੜ ਆਰ ਰੋੜੇ ਪੰਨਵਾਸ ਪੀ ਆਰਟੀਸੀ ਪਟਾਲਾ ਡਿਪੂ ਦਾ ਪ੍ਰਧਾਨ ਆ ਅੱਜ ਜੋ ਇਹ ਫੈਸਲਾ ਕੀਤਾ ਗਿਆ ਵਾ ਭਈ ਜਿਹੜੀ ਬੱਸਾਂ ਦੇ ਵਿੱਚ ਜਿਹੜੀਆਂ ਵਾ ਉਹ 52 ਸੀਟਾਂ ਦੇ ਮੁਤਾਬਕ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ ਇਹ ਕੀ ਕਾਰਨ ਹੋਇਆ ਭਈ ਪਹਿਲਾਂ ਆਪਦੇ ਮੱਧਿਆਂ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਜੋ ਬੱਸਾਂ ਦੇ ਵਿੱਚ ਫ੍ਰੀ ਕੀਤਾ ਗਿਆ ਸਵਾਰੀਆਂ ਨੂੰ ਤਾਂ ਉਹ ਫਰੀ ਦਾ ਕਰਕੇ ਜਿਹੜਾ ਵਾ 100 100 ਸਵਾਰੀ ਜਿਹੜੀ ਬੱਸ ਵਿੱਚ ਬੈਠ ਜਾਂਦੀ ਆ ਤਾਂ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਮੀਟਿੰਗ ਕਰਕੇ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਉਹ ਬਹੁਤ ਹੀ ਡਰਾਈਵਰਾਂ ਦੇ ਖਿਲਾਫ ਜਿਹੜਾ ਮਾਰੂ ਕਾਨੂੰਨ ਵਾ ਤਾਂ ਅੱਜ ਅਸੀਂ ਇਹ ਮੀਟਿੰਗਾਂ ਕਰਕੇ ਫੈਸਲਾ ਕੀਤਾ ਵੀ ਜੇ ਮੰਨ ਲਓ ਕੋਈ ਬਸ ਜਿਆਦਾ ਭਰੀ ਆ ਤਾਂ ਕੋਈ ਸਵਾਰੀ ਵਿੱਚੋਂ ਡਿੱਗ ਪੈਂਦੀ ਆ ਜਾਂ ਉਹਦੀ ਮੌਤ ਹੋ ਜਾਂਦੀ ਆ ਤੇ ਉਹ ਡਰਾਈਵਰ ਦੇ ਉੱਤੇ ਜਿਹੜਾ ਉਹਨੂੰ ਕਲੇਮ ਦੇਣਾ ਪਊਗਾ ਉਹਨੂੰ ਸਜ਼ਾ ਹੋਗੀ ਤਾਂ ਪਿਛਲੇ ਦਿਨੀ ਸਾਡੇ ਟ੍ਰਾਂਸਪੋਰਟ ਮੰਤਰੀ ਸਾਹਿਬ ਵੀਡੀਓ ਇੱਕ ਉਹਨਾਂ ਭੇਜੀ ਆ ਵੀ 52 ਸਵਾਰੀਆਂ ਤੋਂ ਜ਼ਿਆਦਾ ਸਵਾਰੀਆਂ ਨਾ ਬਠਾਈਆਂ ਜਾਣ ਤੇ ਅਸਾ ਅਸੀਂ ਉਹਨਾਂ ਦੀ ਵੀਡੀਓ ਵੇਖ ਕੇ ਫੈਸਲਾ ਤਾਂ ਕਰਕੇ ਕੀਤਾ ਵੀ 52 ਸਵਾਰੀਆਂ ਹੀ ਬੱਸ ਦੇ ਵਿੱਚ ਬੈਠਣ ਅੱਜ ਤੋਂ ਲਾਗੂ ਆ ਤੇ ਅਸੀਂ ਇਹ ਪਬਲਿਕ ਨੂੰ ਇਹ ਬੇਨਤੀ ਕਰਦੇ ਆਂ ਵੀ ਸਾਡਾ ਸਾਥ ਦਿੱਤਾ ਜਾਵੇ ਇਹਦੇ ਵਿੱਚ ਭਈ ਜੇਕਰ ਸਰਕਾਰ ਜਿੰਨਾ ਤੱਕ ਇਹ ਬਿੱਲ ਨਹੀਂ ਮਾਫ ਕਰਦੀ ਜਾਂ ਇਹ ਕਾਨੂੰਨ ਵਾਪਸ ਨਹੀਂ ਕਰਦੀ ਉਹਨਾਂ ਚਿਰ ਜਿਹੜਾ ਇਹ ਸੰਘਰਸ਼ ਸਾਡਾ ਇਸੇ ਤਰ੍ਹਾਂ ਰਹੂਗਾ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਕੋਈ ਚਿੱਠੀ ਪੱਤਰ ਰਾਹੀਂ ਕੇਂਦਰ ਸਰਕਾਰ ਨੂੰ ਇਹ ਸੱਦਾ ਦਿੱਤਾ ਜਾਵੇ ਵੀ ਇਹ ਕਾਨੂੰਨ ਰੱਦ ਕੀਤਾ ਜਾਵੇ ਜਗਦੀਪ ਸਿੰਘ ਜੀ ਜੀ ਫੈਸਲਾ ਕੀ ਹੈ ਜੇ ਜਿਹਦਾ ਅਸਰ ਲੋਕਾਂ ਤੇ ਕੀ ਪੈ ਰਿਹਾ ਹੈ ਕਿ ਜਿਹੜਾ ਫੈਸਲਾ ਜਿਹੜਾ ਆਪਣੇ ਜੂਨੀਅਰ ਵੱਲੋਂ ਕੀਤਾ ਗਿਆ ਵਾ ਔਰ ਜਿਹੜੇ ਸਾਡੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਸਿੰਘ ਭੁੱਲਰ ਉਹਨਾਂ ਨੇ ਜਿਹੜਾ ਤੁਸੀਂ ਮੀਡੀਆ ਥਰੂ ਵੇਖਿਆ ਹੋਣਾ ਕਿ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਓਵਰਲੋਡ ਗੱਡੀ ਆ ਕੋਈ ਵੀ ਜਿਹੜੀ ਆ ਉਹ ਨਹੀਂ ਜਾਣ ਦਿੱਤੀ ਜਾਊਗੀ ਉੱਤੇ ਉਹਨਾਂ ਨੇ ਅਫਸਰਾਂ ਦੀ ਡਿਊਟੀਆਂ ਵੀ ਲਈਆਂ ਗਈਆਂ ਸੀ ਕਿ ਜਿਹੜੀ ਗੱਡੀ ਓਵਰਲੋਡ ਜਿਹੜੀ ਨਾਲ ਜੀਤੀ ਜਾਏ ਪਰ ਫੇਰ ਵੀ ਚਲੋ ਤੁਹਾਨੂੰ ਪਤਾ ਜਿਹੜੀ ਸਵਾਰੀ ਰਾਹ ਦੇ ਵਿੱਚ ਚੜ ਜਾਂਦੀ ਕਿਉਂਕਿ ਸਾਡੇ ਸਾਰੇ ਭੈਣ ਭਰਾ ਵਾ ਤੇ ਰਾਹ ਦੇ ਵਿੱਚ ਸਵਾਰੀ ਸੱਟ ਨੂੰ ਸਾਡਾ ਦਿਲ ਵੀ ਨਹੀਂ ਕਰਦਾ ਔਰ ਜਿਹੜਾ ਸਰਕਾਰ ਨੇ ਜਿਹੜਾ ਕਾਨੂੰਨ ਕਾਲਾ ਕਾਨੂੰਨ ਜਿਹੜਾ ਲਿਆਂਦਾ ਵਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਜਿਹੜਾ ਵਾ ਬਹੁਤ ਹੀ ਗਲਤ ਗੱਲ ਆ ਤੇ ਅਸੀਂ ਸਰਕਾਰ ਨੂੰ ਚਾਹੁੰਦੇ ਆ ਕਿ ਜਿਹੜਾ ਇਹ ਬੇਲੇ ਜਿਹੜਾ ਵਾਪਸ ਕੀਤਾ ਜਾਵੇ ਔਰ ਜਿਹੜੇ ਮਤਲਬ ਜਿਹੜੀ ਸਵਾਰੀ ਆ ਜਿਹੜੀ ਰਾਜ ਚੁੱਕੀ ਜਾਉਂ ਤਾਂ ਤੁਹਾਨੂੰ ਪਤਾ ਕਿ ਇਥੋਂ 100 ਰੁਪਏ ਤੇ 52 ਸੀਟਾਂ ਕਰ ਲਈਏ ਔਰ ਰਾਜ ਮੈਤਾ ਸਠਿਆਲਾ ਬਿਆਸ ਹੁੰਦਾ ਉਹ ਜਿਹੜੇ ਲੋਕ ਕਿੱਥੇ ਜਾਣਗੇ ਜਿਹੜਾ ਕਾਨੂੰਨ ਇਹ ਸਰਕਾਰ ਜਿਹੜਾ ਵਾਪਸ ਲੇ ਇਹ ਜਿਹੜਾ ਆ ਅਸੀਂ ਵੀ ਮਤਲਬ ਆਪਣੀ ਡਿਊਟੀ ਖੁਸ਼ ਹੋ ਕੇ ਕਰੀਏ ਹੁਣ ਟਰੱਕ ਡਰਾਈਵਰ ਲਾ ਲੋ ਜਾਂ ਆਪਣੇ ਰੋਡਵੇ ਦੇ ਡਰਾਈਵਰ ਸਰਕਾਰੀ ਲਾ ਲੋ ਡਰਾਈਵਰ ਤੇ ਡਰਾਈਵਰ ਹੀ ਆਣਾ ਹੁਣ ਉਹ ਵੀ ਚਾਰੇ ਗੱਡੀ ਚਲਾਉਂਦੇ ਡਰ ਕੇ ਚਲਾਉਂਦੇ ਆ ਕਿ ਮਤਲਬ ਕਿਸਦਾ ਕੋਈ ਨੁਕਸਾਨ ਨਾ ਹੋ ਜੇ ਤੇ ਜਿਹੜਾ ਆ ਅਸੀਂ ਕਿਥੋਂ ਭਰਾ ਗੋਣ ਸਾਡੇ ਰੋਡ ਵਿੱਚ ਲਾ ਲੋ ਪੀਆਰਸੀ ਚ ਲਾ ਲੋ ਡਰਾਈਵਰ 15000 ਰੁਪਏ ਤਨਖਾਹ ਆ ਹੁਣ ਚਾਰੇ ਉਹ ਉਹਨਾਂ ਨੂੰ ਪੈਸੇ ਦੇਣਗੇ ਕਿ ਆਪਣਾ ਘਰ ਦਾ ਵਿਜਾਰਾ ਕਰਨਗੇ ਤੇ ਜਿਹੜਾ ਕਾਨੂੰਨ ਆ ਜਿਹੜਾ ਸਰਕਾਰ ਆ ਉਹ ਵਾਪਸ ਲੈ ਸੈਂਟਰ ਸਰਕਾਰ ਇਹ ਸਾਡੀ ਬੇਨਤੀ ਆ ਤੇ ਇਹ ਤਰਜੀਹ ਦਿਖਾ ਰਹੀ ਹੈ ਜਿਹੜਾ ਐਲਾਨ ਕੀਤਾ ਗਿਆ ਰੋਡ ਦੇ ਵੱਲੋਂ ਵੀ ਜਿੰਨੀਆਂ ਬੱਸ ਦੇ ਸੀਟਾਂ ਉਨੀਆਂ ਸਵਾਰੀਆਂ ਬਿਠਾਈਆਂ ਨੇ ਕਿੱਦਾਂ ਲੱਗਦਾ ਤੁਹਾਨੂੰ ਬਹੁਤ ਵਧੀਆ ਲੱਗਦਾ ਭਾਜੀ ਬਹੁਤ ਵਧੀਆ ਲੱਗਦਾ ਹੈ ਪੀੜ ਪੜਕ ਕਿਦੇ ਵਿੱਚ ਕੁਛ ਇਹ ਆ ਵੀ ਜਿਹੜੀਆਂ ਲੇਡੀਜ਼ ਨੇ ਆਪਸ ਵਿੱਚ ਇੱਚ-ਚੜਫ ਵੀ ਪੈਂਦੀਆਂ ਨੇ ਇੱਕ ਦੂਜੇ ਨਾਲ ਤੇ ਫਿਰ ਚੰਗਾ ਜਾਂ ਨਹੀਂ ਲੱਗਦਾ ਜਦੋਂ ਮਾਹੌਲ ਇਸ ਤਰ੍ਹਾਂ ਦਾ ਹੋ ਜਾਂਦਾ ਫਿਰ ਬੈਠਣਾ ਮੁਸ਼ਕਲ ਹੋ ਜਾਂਦਾ ਬੱਸਾਂ ਵਿੱਚ ਤੇ ਸੀਟੋ-ਸੀਟੀ ਵਧੀਆ ਰਹਿੰਦਾ ਉਸ ਤਰ੍ਹਾਂ ਜ਼ਿਆਦਾ ਮਤਲਬੀ ਹੋ ਜੇ ਪੀੜ ਪੜਕਾ ਜ਼ਿਆਦਾ ਹੋ ਜੇ ਤੇ ਫਿਰ ਕੋਈ ਝਗੜਾ ਨਹੀਂ ਦਾ ਹਾਂਜੀ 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 ਇੱਥੇ ਤੇ ਹੱਥੋਂ ਪਈ ਹੋ ਜਾਂਦੀਆਂ ਕਈ ਲੇਡੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਵੇ ਪਿਆਰ ਨਾਲ ਨਹੀਂ ਬਹਿ ਸਕਦੀਆਂ ਇਸ ਤਰ੍ਹਾਂ ਇਹਨਾਂ ਜੀਬੀਸ ਰੀਟਾ ਉਨੀ ਕੁਆਰੀਆਂ ਹੁੰਦੇ ਮਾਨਤਲਬੀ ਦਾ ਜਾਣ ਕੇ ਕੋਈ ਝਗੜਾ ਨਹੀਂ ਜੁੜਦਾ ਹਾਂਜੀ ਹਾਂਜੀ ਹਾਂਜੀ